ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਦੋ ਨੁਕਤਿਆਂ 'ਤੇ ਤੁਹਾਡੇ ਨਾਲ ਮੈਂ ਗੱਲ ਕਰਨੀ। ਇੱਕ ਤਾਂ ਕਈ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਅਸੀਂ ਗੋਭ ਸਮੇਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਬੋਰੋਨ ਦੀ ਸਪਰੇਅ ਨਹੀਂ ਕਰ ਪਾਏ, ਹੁਣ ਅਸੀਂ ਕੀ ਕਰ ਸਕਦੇ ਹਾਂ, ਜੇ ਕਰ ਸਕਦੇ ਤਾਂ ਕਦੋਂ ਕਰ ਸਕਦੇ ਹਾਂ, ਕਿਉਂਕਿ ਅਜੇ ਇੱਕ ਮੌਕਾ ਆਪਣੇ ਕੋਲੇ ਹੁੰਦਾ ਹੈ। ਦੂਸਰਾ ਕਿ ਉੱਲੀ ਨਾਸ਼ਕ ਦਾ ਟੈਕਨੀਕਲ, ਕਿਉਂਕਿ ਮੈਂ ਖਾਸ ਤੌਰ 'ਤੇ ਜਿਹੜੇ ਤਾਂ ਬ੍ਰੈਂਡ ਪੀ ਏ ਯੂ ਵੱਲੋਂ ਸਿਫਾਰਸ਼ ਹੈ ਉਹ ਬ੍ਰੈਂਡ ਨੇਮ 'ਤੇ, ਵਰਨਾ ਮੈਂ ਟੈਕਨੀਕਲ 'ਤੇ ਗੱਲ ਕਰਦਾ ਹੁੰਦਾ, ਕਿਉਂਕਿ ਕੰਪਨੀਆਂ ਵੱਖ-ਵੱਖ ਕੰਪਨੀਆਂ ਦੇ ਵਿੱਚ ਵੱਖ-ਵੱਖ ਰੇਟ 'ਤੇ ਟੈਕਨੀਕਲ ਆਉਂਦਾ ਉਹੀ, ਅਤੇ ਜਿਹੜਾ ਆਪਾਂ ਨੂੰ ਸਸਤਾ ਮਿਲਦਾ, ਪੱਕੇ ਬਿੱਲ 'ਤੇ ਮਿਲਦਾ, ਤਾਂ ਆਪਾਂ ਉਹੀ ਕਰੀਏ। ਆਪਾਂ ਨੂੰ ਵੱਧ ਰੇਟ ਦਾ ਜਿਹੜਾ ਵੱਧ ਖਰਚ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ 'ਤੇ ਦੇਖਦੇ ਪੇਜ ਫੋਲੋ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜੇ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ 'ਤੇ ਬੋਰੋਨ ਸਪਰੇਅ ਗੋਭ ਸਮੇਂ ਨਹੀਂ ਕਰ ਪਾਏ, ਤਾਂ ਤੁਹਾਡੇ ਕੋਲੇ ਇੱਕ ਮੌਕਾ ਸਿਰਫ ਤੇ ਸਿਰਫ ਤੇਰਾਂ ਜ਼ੀਰੋ ਪੰਤਾਲੀ ਕਰਨ ਦਾ। ਬੋਰੋਨ ਬਾਅਦ 'ਚੋਂ ਆਪਾਂ ਕਰਨੀ ਨਹੀਂ ਗੀ, ਨਾ ਆਪਾਂ ਨੂੰ ਜ਼ਰੂਰਤ ਆ, ਨਾ ਆਪਾਂ ਨੂੰ ਫਾਇਦਾ ਅਤੇ ਨਾ ਆਪਾਂ ਨੂੰ ਕਰਨੀ ਚਾਹੀਦੀ ਆ। ਜਿਹੜੀ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਆ, ਜਦੋਂ ਤੁਹਾਡੇ ਕਿਉਂਕਿ ਦਸ ਤੋਂ ਬਾਰਾਂ, ਚੌਦਾਂ, ਪੰਦਰਾਂ ਦਿਨ ਲੱਗ ਜਾਂਦੇ ਆ ਨਿਸਾਰਾ ਕਰਨ 'ਤੇ ਝੋਨੇ ਨੂੰ, ਉਹ ਹੈਗਾ ਜ਼ਮੀਨ ਦੇ ਹਿਸਾਬ ਨਾਲ। ਕਈ ਵਾਰ ਇੱਕਦਮ ਝੋਨਾ ਨਿਸਰ ਜਾਂਦਾ ਸੱਤਾਂ ਅੱਠਾਂ ਦਿਨਾਂ 'ਚ, ਕਈ ਵਾਰ ਜਿਹੜਾ ਦਸ ਤੋਂ ਪੰਦਰਾਂ ਦਿਨ। ਜਿਹੜੇ ਜ਼ਮੀਨਾਂ ਚੰਗੀਆਂ ਜ਼ਮੀਨਾਂ ਆਪਾਂ ਪਾਣੀ ਪਤਲਾ ਪਤਲਾ ਰੱਖਦੇ ਹਾਂ, ਉੱਥੇ ਵੱਧ ਟਾਈਮ ਲੈਂਦਾ ਨਿਸਾਰਾ ਕਰਦਾ ਝੋਨਾ, ਪੰਦਰਾਂ ਪੰਦਰਾਂ ਦਿਨ ਲੈ ਜਾਂਦਾ, ਉਹਦਾ ਆਪਾਂ ਨੂੰ ਫਾਇਦਾ ਹੁੰਦਾ। ਫਿਰ ਉਹ 'ਚ ਫਲਾਵਰਿੰਗ ਹੋਣੀ ਆ ਇੱਕ ਮੁੰਜਰ ਦੇ ਵਿੱਚ ਤਿੰਨ ਤੋਂ ਸੱਤ ਦਿਨ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਮੁੰਜਰ ਬਾਹਰ ਆਉਣੀ ਉੱਪਰ ਤੋਂ ਥੱਲੇ ਤਾਈਂ ਬੂਰ ਫਲਾਵਰਿੰਗ ਉਹਦੀ ਸ਼ੁਰੂ ਹੋ ਜਾਂਦੀ ਹੈ। ਅਤੇ ਜਿਹੜੇ ਬਾਹਰ ਆਪਾਂ ਨੂੰ ਦਿਖਦੇ ਹੁੰਦੇ ਆ ਐਂਥਰ ਲਮਕਦੇ ਹੁੰਦੇ ਜ਼ਿਆਦਾ, ਆਪਾਂ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਬਾਹਰ ਵਾਲਾ ਬੂਰ ਝੜ ਗਿਆ ਜਾਂ ਹੋਰ ਸਮੱਸਿਆ ਆ ਗਈ, ਬਾਹਰ ਐਂਥਰ ਹੁੰਦੇ ਆ, ਬੂਰ ਅੰਦਰ ਹੀ ਝੜਦਾ ਹੁੰਦਾ ਫੁੱਲ ਦੇ। ਇਹ ਤੁਸੀਂ ਜਦੋਂ ਹੀ ਮੁੰਜਰ ਤੁਹਾਡੀ ਝੁੱਕ ਗਈ, ਪਾਣੀ ਵਿੱਚ ਸ਼ੁਰੂ ਹੋ ਗਿਆ ਭਰਨਾ ਦੋਧਾ, ਮਿਲਕ ਸਟੇਜ, ਉਦੋਂ ਤੁਸੀਂ ਨਾਲ ਦੀ ਨਾਲ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਦੇਣੀ। ਇਹਨੇ ਕੰਮ ਕੀ ਕਰਨਾ ਕਿ ਤੁਸੀਂ ਜਦੋਂ ਪੋਟਾਸ਼ ਦੇ ਨਾਲ ਨਾਈਟ੍ਰੇਟ ਦਿਓਗੇ, ਨਾਈਟ੍ਰੋਜਨ ਨਾਈਟ੍ਰੇਟ ਨਾਈਟ੍ਰੋਜਨ ਬਹੁਤ ਘੱਟ ਮਾਤਰਾ 'ਚ ਹੁੰਦੀ, ਸਿਰਫ ਅਤੇ ਸਿਰਫ ਉਹਦੀ ਪੋਟਾਸ਼ ਦੀ ਐਫੀਸ਼ੀਐਂਸੀ ਵਧਾਉਣ ਨੂੰ ਹੀ ਆ ਤੇਰਾਂ ਜ਼ੀਰੋ ਪੰਤਾਲੀ 'ਚ, ਹੋਰ ਕੋਈ ਕੰਮ ਨਹੀਂ। ਆਮ ਤੌਰ 'ਤੇ ਥੋੜ੍ਹਾ ਜਿਹਾ ਕਈ ਕਿਸਾਨ ਵੀਰਾਂ ਨੂੰ ਘੱਟ ਜਾਣਕਾਰੀ ਹੁੰਦੀ, ਉਹ ਕਹਿੰਦੇ ਇਹ ਤਾਂ ਯੂਰੀਆ, ਇਹਦੇ ਵਿੱਚ ਪਤਾ ਨਹੀਂ ਕੀ ਆ। ਉਹਦੇ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਜਾਂ ਤਾਂ ਜਾਣਕਾਰੀ ਵਧਾਉਣੀ ਪਊਗੀ, ਜਾਂ ਫਿਰ ਤੁਸੀਂ ਜਿਹੜਾ ਹੈਗਾ ਇਹਨੂੰ ਇਸ ਚੀਜ਼ ਨੂੰ ਛੱਡ ਦਿਓ ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਨਹੀਂ। ਤੇਰਾਂ ਜ਼ੀਰੋ ਪੰਤਾਲੀ ਤੁਸੀਂ ਉਦੋਂ ਤੁਸੀਂ ਜਦੋਂ ਮਾੜੀ ਜਿਹੀ ਮੁੰਜਰ ਝੁੱਕ ਗਈ, ਦੋਧਾ ਭਰਨਾ ਸ਼ੁਰੂ ਹੋ ਗਿਆ, ਨਾਲ ਦੀ ਨਾਲ ਸਪਰੇਅ ਕਰ ਦਿਓ। ਇਹਨੇ ਬੂਟੇ ਦਾ ਸਾਰਾ ਨਿਚੋੜ ਜੇ ਕੋਈ ਰਹਿੰਦਾ, ਦਾਣਾ ਭਾਰਾ, ਦਾਣਾ ਟਾਈਟ ਭਰੂ, ਦਾਣਾ ਭਾਰਾ ਭਰੂਗਾ, ਝਾੜ 'ਚ ਤੁਹਾਡੇ ਇਜ਼ਾਫਾ ਲਾਜ਼ਮੀ ਹੋਊਗਾ। ਤੁਸੀਂ ਕਿੱਲੋ, ਡੇਢ ਕਿੱਲੋ ਤਾਈਂ, ਦੋ ਕਿੱਲੋ ਤਾਈਂ ਵੱਧ ਤੋਂ ਵੱਧ ਕਰ ਸਕਦੇ ਆ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਦੇ ਵਿੱਚ।
ਅਤੇ ਇਸ ਸਟੇਜ ਦੇ ਉੱਤੇ ਆ ਕੇ ਆਪਾਂ ਪਾਣੀ ਖੇਤ ਦੇ ਵਿੱਚ ਭਰਨਾ ਬੰਦ ਕਰ ਦੇਣਾ, ਗਿੱਲਾ ਰੱਖਣਾ। ਇੱਕ ਵਾਰੀ ਪਾਣੀ ਛੱਡਤਾ ਫਿਰ ਗਿੱਲਾ ਖੇਤ ਦੋ ਹੀ ਚਾਰ ਦਿਨ ਫੇਰ ਛੱਡਤਾ। ਜਿਹੜਾ ਟੈਕਨੀਕਲ ਹੈ, ਕਿਉਂਕਿ ਖਾਸ ਤੌਰ 'ਤੇ ਆਪਾਂ ਟੈਕਨੀਕਲ ਜਿਹੜਾ ਉੱਲੀ ਰੋਗਾਂ ਵਾਸਤੇ ਬਰੋਡ ਸਪੈਕਟਰਮ ਦੇ ਵਿੱਚ azoxystrobin plus tebuconazole, azoxystrobin plus difenoconazole ਅਤੇ ਜਾਂ trifloxystrobin plus tebuconazole, trifloxystrobin plus tebuconazole, ਇਹਨਾਂ ਦੇ ਬੈਸਟ ਰਿਜ਼ਲਟ ਹੈ। ਬਹੁਤ ਸਾਰੀਆਂ ਜਿੰਨੇ ਤਕਰੀਬਨ ਉੱਲੀ ਰੋਗ ਆ ਸਾਰਿਆਂ 'ਤੇ ਇਹ ਕੰਮ ਜਿਹੜੇ ਕਰ ਜਾਂਦੇ, ਪਰ ਡੋਜ਼ ਸਹੀ ਹੋਵੇ ਅਤੇ ਪਾਣੀ ਦੀ ਮਾਤਰਾ ਦੋ ਸੌ ਲੀਟਰ ਲਾਈ ਹੋਵੇ ਫੇਰ ਕੰਮ ਹੁੰਦਾ। ਜੇ ਆਪਾਂ ਕਹਿ ਦਈਏ ਕਿ ਆਪਾਂ ਨਟੀਵੋ ਪਾ ਤਾ ਡੇਢ ਸੌ ਗ੍ਰਾਮ ਲਈ ਅਤੇ ਪਾਣੀ ਸੌ ਲੀਟਰ ਲਾਇਆ, ਉਹਨੇ ਵੀ ਨਹੀਂ ਕੰਮ ਕਰਨਾ। ਜੇ ਆਪਾਂ ਨਟੀਵੋ ਸਹੀ ਡੋਜ਼ ਜਿਹੜੀ ਅੱਸੀ ਗ੍ਰਾਮ ਹੈ ਦੋ ਸੌ ਲੀਟਰ ਪਾਣੀ 'ਚ ਕਰਤੀ ਤਾਂ ਉਹਨੇ ਬੈਸਟ ਕੰਮ ਜਿਹੜਾ ਕਰ ਜਾਣਾ। ਸੋ ਇਹ ਜਿਹੜਾ ਹੈਗਾ ਤੁਹਾਡਾ ਜਿਹੜਾ ਐਮੀ ਸਟਾਰ ਟੋਪ ਹੈ, ਇਹਦਾ ਬੈਸਟ ਰਿਜ਼ਲਟ ਹੈ। ਤੁਹਾਡਾ ਕਸਟੋਡੀਆ ਉਹਦਾ ਬਹੁਤ ਇਹਨਾਂ ਦੇ ਰਿਜ਼ਲਟ ਜਿਹੜੇ ਕਸਟੋਡੀਆ ਵਗੈਰਾ ਇਹਨਾਂ ਦੇ ਵੀ ਠੀਕ ਹੈ। ਇਹ ਤੋਂ ਇਲਾਵਾ ਤੁਸੀਂ ਪਲਸਰ ਵੀ ਵਰਤ ਸਕਦੇ, ਮੌਨਸਰਨ ਵੀ ਵਰਤ ਸਕਦੇ ਆ, ਅਤੇ ਜੇ ਹੋਰ ਨਹੀਂ ਤਾਂ ਇਕੱਲੀ ਟੈਬੂਕੋਨਾਜ਼ੋਲ ਵੀ ਤੁਹਾਨੂੰ ਸ਼ਾਨਦਾਰ ਰਿਜ਼ਲਟ ਦਊਗੀ ਜੇ ਤੁਸੀਂ ਅਦਲ ਬਦਲ ਕੇ ਟੈਕਨੀਕਲ ਕਰਦੇ ਆ। ਅਤੇ ਖਾਸ ਤੌਰ 'ਤੇ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੀ ਮਿਲਕ ਸਟੇਜ ਦੇ ਨੇੜੇ ਤੇੜ ਜਦੋਂ ਨੂੰ ਜਾਣਾ ਦਾਣਾ ਟਾਈਟ ਹੋਣਾ ਉਦੋਂ ਪਹਿਲਾਂ ਪਹਿਲਾਂ ਜੇ ਆਪਾਂ ਉੱਲੀ ਨਾਸ਼ਕ ਵਾਲਾ ਕੰਮ ਨਿਬੇੜ ਦਈਏ। ਗੋਭ ਸਮੇਂ ਕੀਤਾ ਤਾਂ ਬਾਅਦ 'ਚ ਤੁਹਾਨੂੰ ਜੇ ਜ਼ਰੂਰਤ ਪੈਂਦੀ ਮੁੰਜਰਾਂ ਨਿਕਲਣ ਸਮੇਂ ਕਰ ਦਿਓ, ਨਹੀਂ ਵਰਨਾ ਜਿਹੜੀ ਜ਼ਰੂਰਤ ਨਹੀਂ ਹੁੰਦੀ ਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।